ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਜੋ ਟਰੱਕ ਡਰਾਈਵਰਾਂ ਵਾਸਤੇ ਬਹੁਤ ਹੀ ਵਧੀਆ ਵੀਡੀਓ ਆ ਤੇ ਉਹਨਾਂ ਦਾ ਜਿਹੜਾ ਬਹੁਤ ਨੁਕਸਾਨ ਹੋ ਰਿਹਾ, ਉਹਨੂੰ ਬਚਾਉਣ ਵਾਸਤੇ ਇਹ ਵੀਡੀਓ ਅਸੀਂ ਬਣਾ ਰਹੇ ਹਾਂ ਜੀ। ਸਾਰੀ ਵੀਡੀਓ ਧਿਆਨ ਨਾਲ ਸੁਣਿਓ। ਤੇ ਜਿਹੜੀਆਂ ਗੱਡੀਆਂ ਬਾਹਰ ਤੋਂ ਲੋਹਾ ਸਕ੍ਰੈਪ ਲੈ ਕੇ ਆਉਂਦੀਆਂ ਨੇ ਮੰਡੀ ਗੋਬਿੰਦਗੜ੍ਹ ਪੰਜਾਬ, ਉਹ ਗੱਡੀਆਂ ਦਾ ਹੁਣ ਇੱਕ ਰੌਲਾ ਬਹੁਤ ਜ਼ਿਆਦਾ ਪੈ ਰਿਹਾ ਬਈ ਫਰਨਿਸ਼ ਵਾਲੇ ਆਪ ਦਾ ਹੀ ਕੰਡਾ ਕਰਾਉਂਦੇ ਨੇ ਤੇ ਜਿਹਦੇ ਤੇ ਬਹੁਤ ਕਈ ਵਾਰ ਫਰਕ ਪੈ ਜਾਂਦਾ ਵਜਨ 'ਚ, ਤੇ ਡਰਾਈਵਰ ਦਾ ਬਹੁਤ ਲੜਾਈ ਝਗੜਾ ਹੁੰਦਾ ਬਈ ਭਾਈ ਅਸੀਂ ਬਾਹਰਲਾ ਕੰਡਾ ਕਰਾਉਣਾ, ਤੇ ਜਿਹੜਾ ਕੋਈ ਮੰਨਦਾ ਨਹੀਂ ਹੈਗਾ। ਇਸ ਕਰਕੇ ਮੰਡੀ ਗੋਬਿੰਦਗੜ੍ਹ ਗੁਡਜ਼ ਟਰਾਂਸਪੋਰਟ ਐਸੋਸੀਏਸ਼ਨ ਵੱਲੋਂ ਅੱਜ ਉੱਚ ਅਫਸਰਾਂ ਨਾਲ ਮੀਟਿੰਗ ਵੀ ਕਰੀ ਗਈ ਆ ਤੇ ਜਿਸ ਦੇ ਵਿੱਚ ਸਰਦਾਰ ਭੁਪਿੰਦਰ ਸਿੰਘ ਜੀ ਪ੍ਰਧਾਨ, ਉਹਨਾਂ ਨਾਲ ਵੀ ਆਪਣੀ ਗੱਲਬਾਤ ਹੋਈ ਆ। ਇੱਕ ਤੁਹਾਨੂੰ ਦੋ ਤਿੰਨ ਹੈਲਪਲਾਈਨ ਨੰਬਰ ਦੇਣ ਜਾ ਰਹੇ ਹਾਂ ਅਸੀਂ, ਧਿਆਨ ਨਾਲ ਇਹ ਵੀਡੀਓ ਦੇਖ ਲਿਓ ਤੇ ਉਹ ਨੰਬਰ ਸੇਵ ਜ਼ਰੂਰ ਕਰ ਲਿਓ ਜੀ। ਤੇ ਆਪਣੇ ਇਹ ਚੈਨਲ ਨੂੰ ਸਬਸਕ੍ਰਾਈਬ ਬਾਈ ਜ਼ਰੂਰ ਕਰ ਲਓ। ਵੱਧ ਤੋਂ ਵੱਧ ਬੰਦੇ Aujla transport driver helpline ਨਾਲ ਜੁੜੋ ਤਾਂ ਕਿ ਕਿਸੇ ਦਾ ਵੀ ਜੋ ਕੋਈ ਨੁਕਸਾਨ ਹੁੰਦਾ, ਉਹ ਤੋਂ ਬਚਿਆ ਜਾ ਸਕੇ। ਫੋਨ ਨੰਬਰ ਲਿਖ ਲਓ ਪ੍ਰਧਾਨ, 9041500091। ਇਹ ਪ੍ਰਧਾਨ ਜੀ, ਐਸੋਸੀਏਸ਼ਨ ਦੇ ਪ੍ਰਧਾਨ ਜੀ ਨੇ ਸਰਦਾਰ ਭੁਪਿੰਦਰ ਸਿੰਘ, ਉਹਨਾਂ ਦਾ ਫੋਨ ਨੰਬਰ ਆ ਜੀ। ਜੇ ਤੁਸੀਂ ਜਿਹੜਾ ਫੋਨ ਕਰਨਾ, ਉਹਦਾ ਟਾਈਮ ਨੋਟ ਕਰ ਲਓ ਜੀ। 10 ਵਜੇ ਤੋਂ 5 ਵਜੇ ਤੱਕ ਦਿਨੇ ਤੁਸੀਂ ਕਦੇ ਵੀ ਫੋਨ ਕਰੋ। ਜੇ ਤੁਹਾਡਾ ਕੋਈ ਫਰਨਿਸ਼ ਵਾਲਾ ਬਾਹਰਲਾ ਕੰਡਾ ਨਹੀਂ ਮੰਨ ਰਿਹਾ ਕਰਾਉਣ ਤੋਂ, ਤਾਂ ਇਸ ਨੰਬਰ ਤੇ ਫੋਨ ਕਰੋ, ਤੁਹਾਡਾ ਕੰਡਾ ਬਾਹਰਲਾ ਕਰਾਇਆ ਜਾਊਗਾ ਤੇ ਜੋ ਗੱਡੀ ਵਾਲਿਆਂ ਨਾਲ ਧੱਕਾ ਹੁੰਦਾ, ਉਹ ਤੋਂ ਰਾਹਤ ਮਿਲੂਗੀ ਜੀ। ਤੇ ਮੈਂਬਰ ਸਾਹਿਬਾਂ ਦੇ ਨੰਬਰ ਲਿਖ ਲਓ ਐਸੋਸੀਏਸ਼ਨ ਦੇ, 7889009600, 7889009600, 90415 04545, 90415 04545। ਬਾਈ ਜੀ, ਇਹ ਤਿੰਨੇ ਹੈਲਪਲਾਈਨ ਨੰਬਰ ਨੇ। ਕਦੇ ਵੀ ਤੁਸੀਂ ਬਾਹਰੋਂ ਕੋਈ ਵੀ ਮਾਲ ਲੈ ਕੇ ਆਉਂਦੇ ਹੋ ਤਾਂ ਉਰੇ ਵਜਨ ਘਟਣ ਦਾ ਕਈ ਵਾਰ ਗੱਡੀਆਂ ਦਾ ਬਹੁਤ ਦਿੱਕਤ ਆਉਂਦੀ ਆ। ਇੱਕ ਕੰਡਾ ਅੰਦਰ ਮਿੱਲ ਦਾ ਹੋ ਜਾਂਦਾ ਤੇ ਬਾਹਰਲਾ ਕੰਡਾ ਉਹਨੂੰ ਕਰਾਉਣ ਨਹੀਂ ਦਿੱਤਾ ਜਾਂਦਾ। ਜੇ ਕੋਈ ਫਰਨਿਸ਼ ਵਾਲਾ ਤੁਹਾਨੂੰ ਤੰਗ ਪਰੇਸ਼ਾਨ ਕਰਦਾ ਤੇ ਬਾਹਰਲਾ ਕੰਡਾ ਨਹੀਂ ਕਰਾਉਣ ਦਿੰਦਾ, ਤਾਂ ਤੁਸੀਂ ਆਹ ਦਿੱਤੇ ਗਏ ਨੰਬਰਾਂ ਤੇ ਜ਼ਰੂਰ ਘੰਟੀ ਕਰਿਓ ਤੇ ਤੁਹਾਡਾ ਮਸਲਾ ਹੱਲ ਕਰਾਇਆ ਜਾਊਗਾ ਜੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਵਿੱਚ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ, ਹਰ ਇੱਕ ਕੋਈ ਟਰੱਕ ਡਰਾਈਵਰ ਰਹਿ ਨਾ ਜਾਵੇ ਜਿਹਦੇ ਕੋਲ ਇਹ ਵੀਡੀਓ ਨਾ ਪਹੁੰਚੇ, ਕਿਉਂਕਿ ਅੱਜ ਕੱਲ੍ਹ ਹਰ ਇੱਕ ਪਾਸੇ ਟਰੱਕਾਂ ਨਾਲ, ਡਰਾਈਵਰਾਂ ਨਾਲ ਧੱਕਾ ਹੋ ਰਿਹਾ। ਉਹ ਧੱਕਾ ਆਪਾਂ ਰਲ ਮਿਲ ਕੇ ਬੰਦ ਕਰਾ ਸਕੀਏ। ਇੰਨੀਆਂ ਗੱਲਾਂ ਤੁਹਾਨੂੰ ਜ਼ਰੂਰ ਕਹਿਣੀਆਂ ਸੀਗੀਆਂ। ਤੇ ਆਪਣਾ Aujla transport helpline ਜਿਹੜਾ ਇਹ ਚੈਨਲ ਆ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਡਰਾਈਵਰ ਮਹਿਕਮਾ ਜਿੰਦਾਬਾਦ।